ਦੋਸਤੋ, ਅੱਜ ਅਸੀਂ ਚੜ੍ਹਦੀ ਕਲਾ ਸਵੀਟ ਹਾਊਸ ਸਮਾਣਾ ਖੜੇ ਹਾਂ। ਇੱਥੇ ਸਾਡਾ ਪਹਿਲੀ ਤਾਂ ਗੱਲ ਹੈ ਕਿ ਸਾਡਾ ਇੱਥੇ ਆਉਣਾ ਕਿਵੇਂ ਹੋਇਆ ਹੈ। ਅਸੀਂ ਪਟਿਆਲੇ ਤੋਂ ਆ ਰਹੇ ਸੀ, ਖਨੌਰੀ ਨੂੰ ਜਾ ਰਹੇ ਹਾਂ, ਤਾਂ ਅਸੀਂ ਇੱਥੇ ਗੱਡੀ ਰੋਕੀ। ਵੀਰਾਂ ਨੂੰ ਲੱਗਿਆ ਕਿ ਕਿਸਾਨ ਅੰਦੋਲਨ ਦੇ ਬੰਦੇ ਨੇ ਕੋਈ, ਤੇ ਗੱਡੀ ਦੇ ਵਿੱਚੋਂ ਉਤਾਰ ਕੇ ਲਿਆ ਕੇ ਕਿ ਅਸੀਂ ਚਾਹ ਪੀਤੇ ਬਿਨਾਂ ਨਹੀਂ ਜਾਣ ਦੇਣਾ। ਸਾਨੂੰ ਇੱਥੇ ਬਿਠਾ ਕੇ ਉਹਨਾਂ ਨੇ ਚਾਹ ਪਿਆਈ ਤੇ ਜਿਹੜੀ ਗੱਲ ਵਿੱਚੋਂ ਮੇਨ ਨਿਕਲੀ ਹੈ, ਅੱਜ ਵੀਡੀਓ ਇਸ ਲਈ ਵੀ ਪਾ ਰਹੇ ਹਾਂ ਅਸੀਂ ਕਿ ਇਹਨੂੰ ਸਮਝਿਓ ਕਿ ਇਹ ਪਰਿਵਾਰ ਕਰਦਾ ਕੀ ਹੈ। ਮੇਰੇ ਨਾਲ ਖੜੇ ਨੇ ਵੀਰ ਕਰਮਜੀਤ ਸਿੰਘ ਨੇ, ਇਧਰਲੇ ਪਾਸੇ ਉਹਨਾਂ ਦੇ ਬੇਟੇ ਨੇ, ਉਹ ਨੌਜਵਾਨ ਮੁੰਡਾ ਜਿਹੜਾ ਇਹਨਾਂ ਦਾ ਭਤੀਜਾ ਹੈ, ਇਹ ਵੀ ਮੇਰਾ ਖਿਆਲ ਹੈ ਭਤੀਜੇ ਨੇ ਜੀ। ਇਹ ਇੱਕੋ ਪਰਿਵਾਰ ਹੈ ਤੇ ਜਿਹੜੀ ਸਬਕ ਲੈਣ ਵਾਲੀ ਆ, ਸਿੱਖਣ ਵਾਲੀ ਗੱਲ ਆ, ਸਭ ਤੋਂ ਇੰਪੋਰਟੈਂਟ ਉਹ ਇਹ ਹੈ ਕਿ ਇਹਨਾਂ ਦਾ, ਸਰਦਾਰ ਕਰਮਜੀਤ ਹੋਰਾਂ ਦਾ ਇੱਕ ਭਤੀਜਾ ਕੈਨੇਡਾ ਚਲਿਆ ਗਿਆ, ਬਾਹਰ ਚਲਿਆ ਗਿਆ ਤੇ ਹੁਣ ਉਹਦੀ ਵੀ ਤਿਆਰੀ ਆ ਵਾਪਸ ਆਉਣ ਦੀ। ਆ ਜਿਹੜਾ ਕਾਰੋਬਾਰ ਹੈ, ਅਸੀਂ ਬਹੁਤ ਵਾਰੀ ਇਹ ਅਪੀਲਾਂ ਕੀਤੀਆਂ ਨੇ, ਬਹੁਤ ਵਾਰੀ ਇਹ ਬੇਨਤੀਆਂ ਕਰਦੇ ਹਾਂ ਕਿ ਨੌਜਵਾਨੋ, ਬਾਹਰ ਦਾ ਖਹਿੜਾ ਛੱਡ ਕੇ ਆਪਾਂ ਆਪਦੇ ਪੰਜਾਬ ਨੂੰ ਸਾਂਭੀਏ, ਪੰਜਾਬ ਨੂੰ ਸੰਭਾਲੀਏ। ਦੇਸ਼ ਡੁੱਬ ਰਿਹਾ ਹੈ, ਦੇਸ਼ ਵਿਹਲਾ ਹੋ ਰਿਹਾ ਹੈ। ਜਿਨ੍ਹਾਂ ਲੋਕਾਂ ਨੂੰ ਅਸੀਂ ਇੱਥੋਂ ਕੱਢਿਆ ਹੈ ਦੇਸ਼ ਦੀ ਆਜ਼ਾਦੀ ਦੇ ਲਈ, ਤੇ ਅੱਜ ਉਹਨਾਂ ਦੇ ਜਾ ਕੇ ਅਸੀਂ ਗੁਲਾਮ ਬਣ ਰਹੇ ਹਾਂ। ਇਹ ਸਰਦਾਰ ਜੀ ਨਾਲ ਜਦੋਂ ਬੈਠੇ ਸੀ, ਗੱਲਬਾਤ ਚੱਲੀ ਤੇ ਇਹਨਾਂ ਨੇ ਇਹ ਗੱਲ ਕਹੀ, ਕਹਿੰਦੇ ਮੈਂ ਆਪਦੇ ਬੱਚਿਆਂ ਨੂੰ ਇਹ ਗੱਲ ਕਹੀ ਕਿ ਬੇਟਾ, ਬਾਹਰ ਜਾ ਕੇ ਤੁਸੀਂ ਲੋਕਾਂ ਦੇ ਜੇ ਭਾਂਡੇ ਚੱਕਣੇ ਆ ਤੇ ਤੁਸੀਂ ਇੱਥੇ ਚੱਕ ਲਓ। ਮੈਂ ਧੰਨਵਾਦੀ ਆ ਇਹਨਾਂ ਬੱਚਿਆਂ ਦਾ ਜਿਨ੍ਹਾਂ ਨੇ ਆਪਦੇ ਫਾਦਰ ਦੀ, ਬਾਪ ਦੀ ਗੱਲ ਨੂੰ ਕੰਨ 'ਚ ਪਾਇਆ, ਸੁਣਿਆ ਤੇ ਸਮਝਿਆ ਤੇ ਆਖੇ ਲੱਗੇ, ਉਸੇ ਗੱਲ ਨੂੰ ਅਪਣਾ ਲਿਆ ਔਰ ਉਹਨੂੰ ਅਪਣਾ ਕੇ ਆ ਇੱਕ ਚੜ੍ਹਦੀ ਕਲਾ ਸਵੀਟ ਹਾਊਸ ਚੱਲ ਰਿਹਾ ਹੈ। ਇਹ ਕਿਵੇਂ ਬਣਿਆ? ਇਸ ਸਵੀਟ ਹਾਊਸ ਦੀ ਖਾਸੀਅਤ ਇਹ ਹੈ ਕਿ ਜਿੰਨਾ ਸਮਾਨ ਤੁਸੀਂ ਦੇਖ ਰਹੇ ਹੋ ਇਹਦੇ ਚ, ਸਾਰਾ ਸਮਾਨ ਇਹਨਾਂ ਦੇ ਆਪਦੇ ਹੀ ਪਰਿਵਾਰ ਦੇ ਪਸ਼ੂ ਰੱਖੇ ਨੇ, ਭਾਈਆਂ ਦੇ ਪਸ਼ੂ ਰੱਖੇ ਆ, ਉਹਨਾਂ ਦਾ ਦੁੱਧ ਆਉਂਦਾ ਹੈ, ਉਹਨਾਂ ਦੇ ਦੁੱਧ ਦੀ ਸਵੀਟ ਬਣਦੀ ਆ, ਮਠਿਆਈ ਬਣਦੀ ਆ। ਨਾਲੇ ਤਾਂ ਭਰਾਵਾਂ ਨੂੰ ਪੂਰੀ ਇਨਕਮ ਹੋ ਰਹੀ ਆ, ਪੂਰਾ ਰੇਟ ਮਿਲ ਰਿਹਾ ਹੈ ਤੇ ਨਾਲੇ ਜਿਹੜੀ ਕਿਸੇ ਨੇ ਇਹਨਾਂ ਦੇ ਦੁੱਧ ਚੋਂ ਕਮਾਈ ਕਰਕੇ ਕਿਸੇ ਨੇ ਘਰ ਦਾ ਘਰ ਭਰਨਾ ਸੀ ਜਾਂ ਵੱਡੇ ਹੋਣਾ ਸੀ, ਉਸ ਥਾਂ ਦੇ ਉੱਤੇ ਆਹ ਹੀ ਆਪਦੇ ਘਰ ਦੀ ਇਨਕਮ ਦੇ ਉੱਤੇ ਲੱਗੇ ਹੋਏ ਨੇ ਔਰ ਆਪਦੇ ਪਰਿਵਾਰ ਨੂੰ, ਆਪਦੇ ਭਤੀਜੇ ਨੂੰ, ਉਧਰਲੇ ਪਾਸੇ ਆਪਦੇ ਭਤੀਜੇ ਨੂੰ ਨਾਲ ਲੈ ਕੇ, ਬਿਲਕੁਲ ਸੱਜੇ ਤੇ ਖੱਬੇ ਖੰਭਾਂ ਥੱਲੇ ਲੈ ਕੇ ਚੱਲ ਰਹੇ ਨੇ। ਇਹ ਸਿੱਖਣ ਵਾਲੀ ਗੱਲ ਆ ਦੋਸਤੋ। ਬਹੁਤ ਵੱਡੀ ਵੱਡਾ ਕਾਰੋਬਾਰ ਬਣ ਚੁੱਕਿਆ ਹੈ। ਵਾਹਿਗੁਰੂ ਦੇ ਹੁਕਮ ਨਾਲ ਪੂਰੀ ਚੜ੍ਹਦੀ ਕਲਾ। ਇਸ ਦੁਕਾਨ ਤੇ ਜਿਹਦੀ ਇੱਥੇ ਆਪਾਂ ਖੜੇ ਹਾਂ, ਇਹ ਇਕੱਲਾ ਐ ਨਹੀਂ ਕਿ ਸਵੀਟ ਹਾਊਸ ਹੈ, ਇਹ ਇੱਕ ਉਹ ਸਵੀਟ ਹਾਊਸ ਆ ਜਿਨ੍ਹਾਂ ਦਾ ਕਹਿਣਾ ਇਹ ਨਾਲ ਹੈ। ਵੱਡੀ ਗੱਲ, ਜਦੋਂ ਅਸੀਂ ਬੈਠੇ ਚਾਹ ਪੀਂਦੇ ਸੀ, ਉਹ ਕਹਿੰਦੇ ਸੀ ਕਿ ਤੁਸੀਂ ਨਾਮ ਕਮਾਉਣਾ ਹੈ, ਸਮਾਨ ਨਹੀਂ ਵੇਚਣਾ, ਨਾਮ ਵਿਕੇ ਤੁਹਾਡਾ। ਅੱਜ ਸੱਚਮੁੱਚ ਇਹਨਾਂ ਦਾ ਨਾਮ ਵਿਕ ਰਿਹਾ ਹੈ। ਸਮਾਣੇ ਤੋਂ ਬਿਲਕੁਲ ਬਾਹਰ ਨੇ, ਬਿਲਕੁਲ ਬਾਹਰ ਨੇ। ਸ਼ਹਿਰ ਦੇ ਵਿੱਚ, ਮਾਰਕੀਟ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਲੋਕ ਦੁਕਾਨਾਂ ਬਣਾਉਂਦੇ ਕਿ ਮੇਰੀ ਇੱਥੇ ਦੁਕਾਨ ਜ਼ਿਆਦਾ ਚੱਲੇ, ਲੇਕਿਨ ਇਹਨਾਂ ਨੇ ਆ ਕੇ ਬਿਲਕੁਲ ਬਾਹਰਲੇ ਪਾਸੇ ਬਾਈਪਾਸ ਤੇ ਦੁਕਾਨ ਬਣਾਈ ਹੈ। ਤੇ ਇਸ ਦੁਕਾਨ ਤੇ ਵੀ ਇਹ ਮੰਨਣਾ, ਇਹਨਾਂ ਦਾ ਕਹਿਣਾ ਹੈ ਕਿ ਸਾਡੇ ਕੋਲੇ ਜਿੰਨਾ ਅਸੀਂ ਸਮਾਨ ਬਣਾਉਣੇ ਆ, ਉਹ ਸਾਡੇ ਕੋਲੋਂ ਪੂਰਾ ਨਹੀਂ ਆ ਰਿਹਾ। ਸੰਗਤਾਂ ਲਿਜਾਣ ਵਾਲੀਆਂ, ਘਰੇ ਲਿਜਾਣ ਵਾਲੀਆਂ, ਵਿਆਹ ਸ਼ਾਦੀਆਂ ਦੇ ਉੱਤੇ ਵਰਤਣ ਵਾਲੀਆਂ। ਅੱਜ ਹੁਣੇ ਦੇ ਸਾਡੇ ਤੋਂ ਪਹਿਲਾਂ ਕੋਈ ਵੀਰ ਆਏ ਨੇ, ਚਾਹ ਪਾਣੀ ਪੀਤਾ, ਮਠਿਆਈ ਦਾ ਪ੍ਰੋਗਰਾਮ ਸੀ ਉਹਨਾਂ ਦੇ ਘਰ ਦਾ ਕੋਈ ਵਿਆਹ ਸ਼ਾਦੀ ਦਾ, ਕਿਸੇ ਪਾਸੋਂ ਮਠਿਆਈ ਦੀ ਬੁਕਿੰਗ ਕਰਕੇ ਆਏ, ਚਾਹ ਪਾਣੀ ਇੱਥੋਂ ਪੀਣ ਲੱਗੇ। ਇਹਨਾਂ ਦੇ ਸਿਸਟਮ ਨੂੰ ਵੇਖ ਕੇ, ਇਹਨਾਂ ਦੀ ਮਠਿਆਈ ਨੂੰ ਵੇਖ ਕੇ, ਚੈੱਕਅਪ ਕਰਕੇ ਪੱਚੀ ਹਜ਼ਾਰ ਰੁਪਇਆ ਸਾਈ ਆਪਣੇ ਪ੍ਰੋਗਰਾਮ ਦੀ ਇਹਨਾਂ ਨੂੰ ਦੇ ਕੇ ਗਏ ਨੇ। ਇਹਦਾ ਮਤਲਬ ਇਹਨੂੰ ਕਹਿੰਦੇ ਨੇ ਨਾਮ ਕਮਾਉਣਾ, ਨਾਮ ਵੇਚਣਾ। ਸੋ ਇਸ ਕਰਕੇ ਮੇਰੀ ਅਪੀਲ ਹੈ ਸਾਰੇ ਨੌਜਵਾਨਾਂ ਨੂੰ ਕਿ ਪਿਆਰੇ ਦੋਸਤੋ, ਠੀਕ ਹੈ ਗੱਲ ਗੱਲ ਸੁਣੋ, ਸਰਦਾਰ ਕਰਮ ਸਿੰਘ ਦੀ ਗੱਲ 'ਚ ਕਿੱਡਾ ਵੱਡਾ ਰਾਜ ਹੈ ਤੇ ਕਿੱਡੀ ਵੱਡੀ ਗੱਲ ਹੈ ਕਿ ਉੱਥੇ ਜਾ ਕੇ ਕਿਸੇ ਦੇ ਭਾਂਡੇ ਮਾਂਜਣੇ ਆ, ਕਿਸੇ ਦੇ ਭਾਂਡੇ ਧੋਣੇ ਆ, ਕਿਸੇ ਦੇ ਜਾ ਕੇ ਟਰਾਲੇ ਅਨਲੋਡ ਕਰਨੇ ਆ, ਕਿਸੇ ਦੇ ਟਰਾਲੇ ਲੋਡ ਕਰਨੇ ਆ, ਉਹਦੇ ਨਾਲੋਂ ਚੰਗਾ ਹੈ ਇਸ ਤਰ੍ਹਾਂ ਆਪਦੇ ਘਰੇ ਬੈਠ ਕੇ ਆਹ ਕਾਰੋਬਾਰ ਕਰ ਲਓ, ਤੁਸੀਂ ਵੀ ਕਮਾਈ। ਜੇਕਰ ਸਰਦਾਰ ਕਰਮਜੀਤ ਸਿੰਘ ਹੋਰਾਂ ਦਾ ਪਰਿਵਾਰ ਇੱਕ ਵਧੀਆ ਕਾਰੋਬਾਰ ਬਣਾ ਕੇ, ਜਿਹੜਾ ਅਸੀਂ ਕਹਿੰਦੇ ਆ ਕਿ ਡੇਅਰੀ ਡੇਅਰੀ ਫਾਰਮਿੰਗ ਫੇਲ ਹੈ, ਹਰ ਇੱਕ ਨੇ ਕਿਹਾ ਇਹ ਫੇਲ ਧੰਦਾ ਹੈ, ਇਹਦੇ ਚੋਂ ਕੁਝ ਨਹੀਂ ਬਚਦਾ, ਔਰ ਇਹਨਾਂ ਨੇ ਇੱਕ ਸਾਮਰਾਜ ਖੜਾ ਕਰਨ ਵਾਲੀ ਗੱਲ ਕੀਤੀ। ਮੈਂ ਸਾਮਰਾਜ ਕਿਉਂ ਕਹਿ ਰਿਹਾ? ਇਹਨਾਂ ਦੇ ਕੋਲੇ ਤਿੰਨ ਦੋ ਮੁਲਾਜ਼ਮ ਜਿਹੜੇ ਪੱਚੀ ਪੱਚੀ ਹਜ਼ਾਰ ਰੁਪਇਆ ਤਨਖਾਹ ਲੈ ਰਹੇ ਨੇ, ਤਿੰਨ ਮੁਲਾਜ਼ਮ ਉਹ ਨੇ ਜਿਨ੍ਹਾਂ ਨੂੰ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਹਜ਼ਾਰ ਰੁਪਇਆ ਤਨਖਾਹ ਦੇ ਰਹੇ ਨੇ। ਦਾ ਮਤਲਬ ਪੰਜ ਪਰਿਵਾਰਾਂ ਨੂੰ ਹੋਰ ਪਾਲ ਰਹੇ ਨੇ। ਆਪਦਾ ਪਰਿਵਾਰ ਤਾਂ, ਭਰਾਵਾਂ ਦਾ ਪਰਿਵਾਰ ਤਾਂ ਪਲਦਾ ਹੀ ਪਲਦਾ ਹੈ, ਪੰਜ ਹੋਰ ਪਰਿਵਾਰਾਂ ਨੂੰ ਪਾਲ ਰਹੇ ਨੇ। ਇਹ ਮੈਂ ਤਾਂ ਕਿਹਾ ਸੀ ਕਿ ਆਪਦਾ ਸਾਮਰਾਜ ਖੜਾ ਕਰੀ ਬੈਠੇ ਨੇ। ਤੋ ਇਹੋ ਜਿਹਾ ਪਰਿਵਾਰ, ਇੱਕ ਗੱਲ ਹੋਰ ਬੜੀ ਅਜੀਬ ਹੈ ਕਿ ਇਹਨਾਂ ਦੇ ਕੋਲੇ ਕੋਈ ਵੀਰ ਕੰਮ ਕਰਦਾ ਹੈ, ਛੋਟਾ ਜਿਹਾ ਪਾਲਿਆ ਹੈ, ਅੱਜ ਉਹਦਾ ਸਾਰੇ ਦਾ ਸਾਰਾ ਪਰਿਵਾਰ, ਇਹ ਵੀਰ ਨੇ ਉਹ ਜਿਹੜੇ ਛੋਟੇ ਜਿਹੇ ਪਾਲੇ ਨੇ ਆਪਦੇ ਕੋਲੇ, ਅੱਜ ਇਹ ਇਸ ਘਰ ਦਾ ਮੈਂਬਰ ਬਣ ਚੁੱਕਿਆ ਹੈ। ਇਹਨੂੰ ਇਹ ਇਹਦੇ ਚੋਂ ਇਹ ਕਿਹਾ ਜਾ ਸਕਦਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਕਿਹਾ ਹੈ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਜੇ ਜੋ ਸਾਡੇ ਸਾਡੇ ਪਾਤਸ਼ਾਹ ਦਾ ਹੁਕਮ ਹੈ, ਇਹਨਾਂ ਨੇ ਉਸ ਹੁਕਮ ਤੇ ਵੀ ਪਹਿਰਾ ਦਿੱਤਾ ਹੈ ਔਰ ਇਹਦੇ ਨਾਲ ਕਿਸੇ ਤਰ੍ਹਾਂ ਦਾ ਵਿਤਕਰਾ ਨਹੀਂ। ਔਰ ਇਹਨਾਂ ਦਾ ਮੰਨਣਾ ਹੈ, ਇਹਨਾਂ ਦਾ ਕਹਿਣਾ ਹੈ ਕਿ ਅਗਰ ਅਸੀਂ ਕਿਤੇ ਬਾਹਰ ਜਾਂਦੇ ਹਾਂ, ਸਾਰਾ ਕਾਰੋਬਾਰ, ਸਾਰਾ ਘਰ, ਸਾਰੀ ਦੁਕਾਨ, ਸਾਰਾ ਮਾਇਆ, ਸਾਰਾ ਸਿਸਟਮ ਇਹਨਾਂ ਦੇ ਸਹਾਰੇ ਛੱਡ ਕੇ ਚਲੇ ਜਾਂਦੇ ਆ। ਇਹਦਾ ਮਤਲਬ ਇਹਨਾਂ ਨੇ ਵੀ ਇਸ ਗੱਲ ਦੀ ਕਦਰ ਕੀਤੀ ਹੈ ਕਿ ਜੇ ਮੈਨੂੰ ਪਾਲ ਕੇ, ਜੇ ਮੈਨੂੰ ਵੱਡਾ ਕਰਕੇ, ਜੇ ਮੈਨੂੰ ਘਰ ਪਰਿਵਾਰ ਵਾਲਾ ਬਣਾਇਆ ਹੈ, ਤਾਂ ਮੇਰਾ ਫਰਜ਼ ਬਣਦਾ ਹੈ ਕਿ ਉਹਨਾਂ ਦੇ ਮੈਂ ਉਸ ਕੀਤੇ ਹੋਏ ਗੁਣ ਨੂੰ ਯਾਦ ਕਰਾਂ ਔਰ ਯਾਦ ਰੱਖਦਾ ਹੈ ਵੀਰ ਸਾਡਾ ਹੈ। ਸੋ ਇਸ ਕਰਕੇ ਸਾਨੂੰ ਸਬਕ ਲੈਣ ਦੀ ਲੋੜ ਹੈ। ਇਸ ਦੁਕਾਨ ਦੇ ਵਿੱਚੋਂ ਬਹੁਤ ਸਾਰੇ ਸਬਕ ਨੇ ਸੱਜਣੋ। ਬਾਹਰ ਜਾਣ ਦੀ ਬਜਾਏ ਇੱਥੇ ਰਹਿ ਕੇ ਇਹੋ ਜਿਹਾ ਕਾਰੋਬਾਰ ਕਰਕੇ ਰੋਟੀ ਵੀ ਕਮਾ ਕੇ ਖਾ ਸਕ ਖਾ ਸਕਦੇ ਹੋ ਤੇ ਬਾਬੇ ਨਾਨਕ ਦੇ ਫਲਸਫੇ ਤੇ ਤੁਰਦਿਆਂ ਹੋਇਆਂ ਆਪਾਂ ਸਮਾਜ ਦੀ ਸੇਵਾ ਵੀ ਕਰ ਸਕਦੇ ਹਾਂ। ਸੋ ਇਸ ਰਾਹ ਤੇ ਤੁਰਨ ਦੀ ਲੋੜ ਹੈ। ਛੱਡੀਏ ਕੈਨੇਡਾ ਦਾ ਖਹਿੜਾ, ਆਓ ਆਪਣੇ ਪੰਜਾਬ ਨੂੰ, ਆਓ ਆਪਣੇ ਦੇਸ਼ ਨੂੰ ਤਕੜਾ ਕਰਨ ਦੀ ਕੋਸ਼ਿਸ਼ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ, ਬੜੀ ਖੁਸ਼ੀ ਹੋਈ ਮੈਨੂੰ, ਆਹ ਚੀਜ਼ ਵਧੀਆ ਲੱਗੀ ਭਾਜੀ।